ਹੈਲੋ ਗਾਇਸ, ਆਪ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਆਪਣੇ ਚੁੱਲ੍ਹਾ 'ਚ। ਅੱਜ ਆਪਾਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਆਪਾਂ ਪਹਿਲਾਂ ਇਸ ਵਿੱਚ ਤੋਰੀਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਹੁਣ ਆਪਾਂ ਤੋਰੀਆਂ ਨੂੰ ਨੋਰਮਲ ਸਾਈਜ਼ ਵਿੱਚ ਕੱਟ ਲੈਣਾ ਹੈ। ਹੁਣ ਆਪਾਂ ਆਰਾਮ ਤੋਰੀਆਂ ਕੱਟ ਕੇ ਧੋ ਲਈਆਂ ਹੈ। ਤਾਂ ਆਪਾਂ ਨੂੰ ਇਸ ਲਈ ਚਾਹੀਦੇ ਹੈ ਪਿਆਜ਼, ਟਮਾਟਰ, ਲਸਣ। ਹੁਣ ਆਪਾਂ ਗੈਸ ਔਨ ਕਰਕੇ ਤੇਲ ਗਰਮ ਕਰਾਂਗੇ। ਉਹਦੇ ਵਿੱਚ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ। ਆਪਾਂ ਹੁਣ ਇਸ ਵਿੱਚ ਪਾਵਾਂਗੇ ਜੀਰਾ, ਥੋੜ੍ਹੀ ਜਿਹੀ ਅਜਵਾਇਣ, ਲਸਣ, ਹੁਣ ਆਪਾਂ ਇਸ ਵਿੱਚ ਪਾਵਾਂਗੇ ਤੋਰੀਆਂ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਚੰਗੀ ਤਰ੍ਹਾਂ ਤੋਰੀਆਂ ਨੂੰ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਆਪਾਂ ਹੁਣ ਇਹਨਾਂ ਨੂੰ 5 ਮਿੰਟ ਲਈ ਢੱਕ ਕੇ ਰੱਖ ਦੇਣਾ ਹੈ। ਆਪਾਂ ਮੀਡੀਅਮ ਤੇ ਰੱਖਣਾ ਹੈ, ਨਾ ਕਿ ਹਾਈ ਗੈਸ ਨੂੰ ਕਰਨਾ ਹੈ। ਹੁਣ ਆਪਾਂ ਦੇਖਾਂਗੇ ਕਿ ਤੋਰੀਆਂ ਨੇ ਪਾਣੀ ਛੱਡਿਆ ਹੈ ਜਾਂ ਨਹੀਂ। ਹੁਣ ਆਪਣੀ ਤੋਰੀਆਂ ਨੇ ਪਾਣੀ ਛੱਡ ਦਿੱਤਾ ਹੈ। ਦੇਖੋ ਕਿੰਨਾ ਸੋਹਣਾ ਕਲਰ ਹੈ। ਹੁਣ ਆਪਾਂ ਇਸ ਵਿੱਚ ਪਾਵਾਂਗੇ ਪਿਆਜ਼, ਟਮਾਟਰ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਜੀ।
ਆਪਾਂ ਇਸ ਵਿੱਚ ਪਾਵਾਂਗੇ ਹਰੀਆਂ ਮਿਰਚਾਂ, ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਢੱਕ ਕੇ 5 ਤੋਂ 10 ਮਿੰਟ ਤੱਕ ਸਟੀਮ ਤੇ ਰੱਖਾਂਗੇ। ਹੁਣ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੋਰੀ ਦੀ ਸਬਜ਼ੀ ਨੂੰ 10 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ। ਹੁਣ ਆਪਾਂ ਸਬਜ਼ੀ ਨੂੰ ਦੇਖਾਂਗੇ ਜੀ 5 ਮਿੰਟ ਬਾਅਦ। ਲਓ ਜੀ, ਆਪਣੀ ਤੋਰੀਆਂ ਦੀ ਸਬਜ਼ੀ ਦਾ ਅੱਧਾ ਪਾਣੀ ਜਲ ਚੁੱਕਾ ਹੈ। ਹੁਣ ਆਪਾਂ ਇਸ ਵਿੱਚ ਪਾਵਾਂਗੇ ਹਲਦੀ ਪਾਊਡਰ, ਮੇਥੀ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਜੀ। ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਆਪਣਾ ਚੈਨਲ Kiran Bala Mahey @ਆਪਣਾ ਚੁੱਲ੍ਹਾ। ਦੇਖੋ, ਆਪਣੀ ਹੁਣ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆ ਗਿਆ ਹੈ। ਇਸੇ ਤਰ੍ਹਾਂ ਹੁਣ ਆਪਾਂ 5 ਮਿੰਟ ਤੱਕ ਸਬਜ਼ੀ ਨੂੰ ਇਸੇ ਤਰ੍ਹਾਂ ਗੈਸ ਤੇ ਰੱਖਾਂਗੇ ਹਾਈ ਫਲੇਮ ਤੇ, ਤਾਂ ਕਿ ਜੋ ਆਪਣਾ ਸਬਜ਼ੀਆਂ ਦਾ ਜੋ ਬਚਿਆ ਪਾਣੀ ਹੈ ਉਹ ਵੀ ਜਲ ਸਕੇ। ਲਓ ਜੀ, ਹੁਣ ਆਪਣੀ ਸਬਜ਼ੀ ਰੈਡੀ ਹੈ। ਸਬਜ਼ੀ ਦੇਖੋ ਜੀ, ਕਿੰਨੀ ਵਧੀਆ ਬਣੀ ਹੈ। ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਕਾਫੀ ਟੇਸਟੀ ਲੱਗਦੀ ਹੈ। ਲਓ ਜੀ, ਆਪਣੀ ਸਬਜ਼ੀ ਹੁਣ ਖਾਣ ਵਾਸਤੇ ਤਿਆਰ ਹੈ। ਇਹ ਬਹੁਤ ਸਵਾਦ ਬਣਦੀ ਹੈ। ਚੰਗੀ ਤਰ੍ਹਾਂ ਇਹ ਘੁਲ ਜਾਂਦੀ ਹੈ ਜਦੋਂ ਆਪਾਂ ਖਾਂਦੇ ਹਾਂ ਮੂੰਹ ਵਿੱਚ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਜੇਕਰ ਸਾਡੀ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ।